ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਮੈਂ ਲੈ ਕੇ ਆਈ ਹਾਂ Sonu kaur ਦੀ ਭੈਣ ਵੀ ਲੱਪੀ ਬਲੌਗਿੰਗ ਕਰਨ। ਕਾਫੀ ਵੀਡੀਓਜ਼ ਪਾਤੇ, ਮਤਲਬ ਚਾਰ ਪੰਜ ਵੀਡੀਓ ਨੇ ਪਾਤੇ, ਔਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਦਾ ਚੈਨਲ ਵੀ ਮੋਨੇਟਾਈਜ਼ ਹੋ ਗਿਆ। ये दुख काहे खत्म होने का नाम नहीं लेता है।
ए उठा ले रे देवा।
ਐਨੀਵੇਜ਼, ਅਪਾਰਟ ਫਰੋਮ ਦਿਸ ਵਾਹਿਆਤ ਜੋਕ, ਆਪਾਂ ਚੱਲਦੇ ਹਾਂ ਅੱਜ ਦਾ ਬਲੌਗ ਦੇਖਣ ਤੇ ਦੇਖਾਂਗੇ ਤੁਹਾਡੇ ਨਾਲ। ਤੇ ਹਾਂਜੀ, ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਫਿਰ ਚਲਿਏ Sonu kaur ਦੀ ਭੈਣ ਦਾ ਬਲੌਗ ਦੇਖਣ। Let's go with me. ਚਲੋ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ, ਅੱਜ ਹੈਗਾ ਪ੍ਰਪੋਜ਼ ਡੇ। ਵਿਆਹੇ ਵਰਿਆਂ ਦਾ ਤਾਂ ਕਾਹਦੇ ਪ੍ਰਪੋਜ਼ ਡੇ, ਮੈਰਿਡ।
ਸਾਨੂੰ ਨਹੀਂ ਪਤਾ, ਸਾਨੂੰ ਸੱਚੀ ਨਹੀਂ ਪਤਾ ਵੈਸੇ ਪ੍ਰਪੋਜ਼ ਡੇ। ਚੱਲ ਵੈਸੇ ਤੂੰ ਕਿਉਂ ਇੰਨੀ ਉਜੜੀ ਹੋਈ ਘੁੰਮ ਰਹੀ ਹੈ? ਕੀ ਹੋਇਆ? ਤੇਰਾ ਤਾਂ ਹੁਣੇ ਹੀ ਵਿਆਹ ਹੋਇਆ। ਚਲੋ ਦੇਖਦੇ ਹਾਂ ਅੱਗੇ।
ਕਿਹੜਾ ਪ੍ਰਪੋਜ਼ ਡੇ ਅੱਜ? ਤੇ ਬਾਕੀ ਸੋਚਿਆ ਜਾਵੇ
ਕਿਹੜਾ ਪ੍ਰਪੋਜ਼ ਡੇ ਹੁੰਦਾ? ਪ੍ਰਪੋਜ਼ ਡੇ ਇੱਕੋ ਹੀ ਹੁੰਦਾ ਹੈ। ਕਿਹੜਾ ਪ੍ਰਪੋਜ਼ ਡੇ? ਬਾਕੀ ਪਤਾ ਨਹੀਂ ਇਹਨਾਂ ਦੇ ਹੁੰਦੇ ਹੋਣਗੇ।
ਸੋਚਿਆ ਜਾਵੇ ਤਾਂ ਮੈਰਿਡ ਲਾਈਫ 'ਚ ਵੀ ਖੁਸ਼ੀ ਹੁੰਦੀ ਆ, ਜੇ ਆਪਾਂ ਇੱਕ ਦੂਜੇ ਨੂੰ ਸਮਝ ਕੇ ਚੱਲੀਏ ਤਾਂ, ਹਨਾ।
ਇਹ ਪਤਾ ਕਿਉਂ ਐਕਸਪਲੇਨ ਕਰਨ ਆਈ ਹੈ?
ਤੇ
ਇਹਦਾ ਹੁਣ ਵਿਆਹ ਹੋਇਆ ਸੀਗਾ, ਲਾਸਟ ਟਾਈਮ ਦੇਖਿਆ ਸੀਗਾ ਸਭ ਨੇ ਕਿ ਹਾਂ, ਮਤਲਬ ਵਿਆਹ ਦੇ ਵਿੱਚ ਕੋਈ ਵੀ ਕੁਛ ਫੰਕਸ਼ਨ ਨਹੀਂ ਕੀਤਾ, ਕੁਛ ਨਹੀਂ ਕੀਤਾ, ਤਾਂ ਲੋਕਾਂ ਨੇ ਭਰ ਭਰ ਕੇ ਉਹਨੂੰ Sonu kaur ਨੂੰ ਕੱਢੀਆਂ ਗਾਲਾਂ, ਹਨਾ। ਤੇ ਫਿਰ ਕਾਫੀ ਕੁਛ ਕਮੈਂਟਸ ਦੇ ਵਿੱਚ ਸੀਗਾ, ਇਸ ਕਰਕੇ ਉਹਨੂੰ ਐਕਸਪਲੇਨ ਕਰਨ ਆਈ ਹੈ ਕਿ ਐਗਜ਼ੈਕਟਲੀ ਕਿਆ ਸੀਗਾ। ਸੁਣਦੇ ਹਾਂ, ਚਲੋ।
ਰਵਾਂਗੇ ਤਾਂ ਜ਼ਿੰਦਗੀ ਜਮਾਂ ਬੇਕਾਰ ਹੋ ਜਾਂਦੀ ਹੈ ਨਾ, ਤੁਹਾਨੂੰ ਪਤਾ ਹੀ ਆ। ਬਟ ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ ਇੱਕ ਦੂਜੇ ਨਾਲ।
ਮੈਨੂੰ ਲੱਗ ਰਹੀ ਇਨਡਾਇਰੈਕਟਲੀ ਨਾ ਆਪਣੇ ਨਾ ਸਹੁਰਿਆਂ ਨੂੰ ਇਹ ਗੱਲ ਕਹਿਣਾ ਚਾਹ ਰਹੀ ਹੈ,
इतने तेजस्वी लोग हैं हमारे पास।
ਕਿਉਂਕਿ ਇਹਦਾ ਮਤਲਬ ਕਿਸੇ ਨੇ ਨਾ ਕਮੈਂਟ ਕੀਤਾ ਸੀਗਾ ਮੈਨੂੰ ਮੇਰੀ ਮਤਲਬ ਵੀਡੀਓ ਦੇ ਨੀਚੇ ਕਿ ਹਾਂ ਕਿ ਇਹਦੇ ਨਾ ਵਿਆਹ ਨਾ ਲਵ ਮੈਰਿਜ ਹੋਈ ਹੈ ਤੇ ਇਹਦੇ ਜਿਹੜੇ ਇਨ-ਲਾਜ਼ ਸੀਗੇ ਉਹ ਮਤਲਬ ਸਹਿਮਤ ਨਹੀਂ ਸੀਗੇ ਇਸ ਵਿਆਹ ਨਾਲ, ਇਸ ਕਰਕੇ ਇਹਨਾਂ ਨੇ ਐਵੇਂ ਦਾ ਵਿਆਹ ਕੀਤਾ। ਬਾਕੀ ਅਸੀਂ ਦੇਖਦੇ ਹਾਂ ਅੱਗੇ ਅੱਗੇ ਤੁਹਾਡੇ ਨਾਲ।
ਬਟ ਮੈਂ ਤੇ ਮੇਰੇ ਹਸਬੈਂਡ ਤਾਂ ਪੂਰੇ ਹੈਪੀ ਆ ਇੱਕ ਦੂਜੇ ਨਾਲ, ਹਨਾ। ਅਸੀਂ ਕਦੇ ਕਿਸੇ
ਵੀਡੀਓ ਦਾ ਚੱਕਰ 'ਚ ਸੁਣਾ ਗਈ ਕਿ ਆਪਾਂ ਦੋਵੇਂ ਪੂਰੇ ਹੈਪੀ, ਤੁਸੀਂ ਜਿਵੇਂ ਮਰਜ਼ੀ ਰਹੋ ਯਾਰ, ਕੋਈ ਫਰਕ ਨਹੀਂ ਪੈਂਦਾ ਹੈ।
हम मालूम है तेरे बाप को मत सिखा।
ਚਲੋ ਸੁਣਦੇ ਹਾਂ ਇਹਨਾਂ ਦੀ ਬੋਰਿੰਗ ਸਟੋਰੀ।
ਅਸੀਂ ਕਦੇ ਕਿਸੇ ਇੱਕ ਦੂਜੇ ਨਾਲ ਕਦੇ ਵੀ ਨਹੀਂ ਲੜੇ ਝਗੜੇ ਵਿਆਹ ਤੋਂ ਪਹਿਲਾਂ ਵੀ, ਕਿਉਂਕਿ ਮੇਰੀ ਲਵ ਮੈਰਿਜ ਆ। ਸਾਨੂੰ ਸਾਰਿਆਂ ਨੂੰ ਦੱਸ।
ਸਹੀ ਗੱਲ ਹੈ ਵੈਸੇ, ਜਿਸ ਬੰਦੇ ਨੇ ਮੈਨੂੰ ਕਮੈਂਟ ਕੀਤਾ ਸੀ ਨਾ, ਉਹ ਹੰਡਰਡ ਪਰਸੈਂਟ ਉਹਦੀ ਗੱਲ ਸਹੀ ਸੀ। ਉਹਨੇ ਲਿਖਿਆ ਸੀਗਾ ਕਿ ਇਹਨਾਂ ਦੀ ਲਵ ਮੈਰਿਜ ਹੋਈ ਹੈ ਤੇ ਇਹ ਦੱਸਦੇ ਨਹੀਂ ਹੈ। ਤੇ ਉਹ ਵੈਸੇ ਇੱਕ ਗੱਲ ਹੁੰਦੀ ਹੈ, ਤੁਸੀਂ ਜਿੰਨਾ ਮਰਜ਼ੀ ਲੁਕਾ ਕੇ ਰੱਖੋ, ਜਨਤਾ ਨੂੰ ਸਭ ਪਤਾ ਹੁੰਦੀ ਹੈ ਔਰ ਜਨਤਾ ਕਮੈਂਟਾਂ ਦੇ ਵਿੱਚ ਸਭ ਦੱਸ ਦਿੰਦੀ ਹੈ। ਆਖਰ ਤੁਹਾਨੂੰ ਦੱਸਣਾ ਹੀ ਪੈਂਦਾ ਹੈ। ਚਲੋ ਅੱਗੇ ਸੁਣਦੇ ਹਾਂ ਇਹਦੀ ਗੱਲ, ਠੀਕ ਹੈ।
ਤੇ ਸਾਰੇ ਜਾਣੇ ਕਮੈਂਟਾਂ 'ਚ ਪੁੱਛਦੇ ਰਹਿੰਦੇ ਆ ਕਿ ਤੁਹਾਡਾ ਸਹੁਰਾ ਪਰਿਵਾਰ ਦਿਖਾਓ, ਕਿੱਥੇ ਆ, ਕਿੱਥੇ ਆ, ਹਨਾ। ਤੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਇਹ ਇਕੱਲੇ ਹੀ ਨਹੀਂ, ਇਹਨਾਂ ਦੇ ਮੰਮਾ ਡੈਡੀ ਹੈ ਨਹੀਂਗੇ ਤੇ ਇਹਨਾਂ ਦੇ sister ਆ ਵੱਡੇ, ਉਹਨਾਂ ਨੂੰ
ਓ ਵੈਰੀ ਸੈਡ, ਬਟ ਮੈਨੂੰ ਲੱਗਿਆ ਸੀਗਾ ਪਤਾ ਕਿ ਹੈਗੇ ਐ, ਬਾਕੀ ਮੇ ਵੀ ਹੋ ਸਕਦਾ ਨਾ ਹੋਣ। ਚਲੋ।
ਕੱਲ੍ਹ ਨੂੰ ਦਿਖਾਉਂਦੇ ਆ ਕੱਲ੍ਹ ਵਾਲੇ ਬਲੌਗ 'ਚ, ਠੀਕ ਹੈ। ਤੇ ਬਾਕੀ ਬੈਡ ਕਮੈਂਟ ਕਰਨੇ ਠੀਕ ਹੈ, ਕਰੋ, ਠੀਕ ਹੈ, ਪਰ ਸੋਚ ਸਮਝ ਕੇ ਕਰਿਆ ਕਰੋ ਵੀ ਆਪਾਂ ਕੀ ਬੋਲਦੇ ਹਾਂ, ਕੀ ਨਹੀਂ ਬੋਲਦੇ।
ਕੌਣ ਕਹਿੰਦਾ ਬੈਡ ਕਮੈਂਟ ਵਾਲੇ ਸੋਚਦੇ ਆ? ਉਹ ਨਹੀਂ ਸੋਚਦੇ ਸਾਚਦੇ, ਉਹ ਤਾਂ ਬਸ ਦੇਖਦੇ ਆ ਜਸਟ ਪਟਕ ਦੇ ਕੇ ਨਾਲ ਹੀ ਕਮੈਂਟ ਉਹ ਤਾਂ ਸਾਨੂੰ ਕਰ ਦਿੰਦੇ ਐ। ਮੈਨੂੰ ਕਈ ਵਾਰੀ ਕਹਿ ਦੇਣਗੇ, ਕਿੰਨਾ ਕੁਝ ਕਹਿ ਦਿੰਦੇ ਆ, ਤੂੰ ਐਂ ਦੀ, ਤੂੰ ਐਂ ਦੀ। ਆਪਾਂ ਨਹੀਂ ਪਰਵਾਹ ਕਰਦੇ, ਆਪਾਂ ਕਹਿੰਦੇ ਚ ਬੋਲੀ ਆਓ ਯਾਰ। ਕਿ ਮੈਨੂੰ ਲਾਸਟ ਆਇਆ ਸੀਗਾ, ਤੂੰ ਇਹਨਾਂ ਦੀ ਵੀਡੀਓ ਚਲਾ ਰਹੀ ਆ ਲਾਈਕ ਵਿਊਜ਼ ਵਾਸਤੇ, ਇਹ ਵਾਸਤੇ। ਚੱਲ ਠੀਕ ਹੈ ਭਰਾਵਾ, ਤੈਨੂੰ ਲੱਗਦਾ, ਤੇਰੀ ਆਪਣੀ ਆਪਣੀ ਸੋਚ ਹੈ, ਠੀਕ ਹੈ। ਲਾਈਕ ਵਿਊਜ਼ ਲਈ ਆਪਾਂ ਹੋਰ ਵੀ ਕਈ ਪੈਂਤਰੇ ਅਜ਼ਮਾ ਸਕਦੇ ਹਾਂ। ਇਹ ਤਾਂ ਆਪਣੀ ਆਪਣੀ ਸੋਚ ਹੈ ਕਿ ਤੁਸੀਂ ਕਿਵੇਂ ਤੇ ਕਿਹਨੂੰ ਕਿਵੇਂ ਦੇਖਦੇ ਹੋ। ਚਲੋ ਅੱਗੇ ਸੁਣਦੇ ਹਾਂ।
ਲੋਕ ਰੋਸਟ ਵੀ ਕਰ ਰਹੇ ਆ ਨਾ ਮੇਰੀ ਭੈਣ ਦੀ ਵੀਡੀਓ ਨੂੰ, ਸੋਨੂ ਨੂੰ, ਤੇ ਦੇ ਕਹਿ ਰਹੇ
ਤੇ ਸੋਨੂ ਰੋਸਟ ਹੋ ਰਹੀ ਹੈ, ਤੈਨੂੰ ਕੀ ਹੋਇਆ? ਵਕੀਲ ਬਣ ਕੇ ਆਈ ਹੈ ਉਹਦੀ ਵਿੱਚ ਨਾ ਇਹ ਹੁੰਦੀ ਹੈ ਟ੍ਰਿਕ ਵਿਊਜ਼ ਖਿੱਚਣ ਦੀ ਹੈ ਨਾ ਗੱਲ। ਮਤਲਬ ਸੋਨੂ ਸੋਨੂ ਤਾਂ ਆਪਣੇ ਬਲੌਗ 'ਚ ਆ ਕੇ ਗੱਲ ਹੀ ਨਹੀਂ ਕਰਦੀ ਹੈ ਨਾ ਰੋਸਟਰਸ ਬਾਰੇ ਜਾਂ ਕਿਸੇ ਬਾਰੇ, ਬਹੁਤ ਘੱਟ ਬੋਲਦੀ ਹੈ। ਇਹ ਕਰ ਰਹੀ ਹੈ, ਇਹਨੂੰ ਪਤਾ ਕਿ ਇਸ ਟਾਈਮ ਇਹਨੂੰ ਹਾਈਪ ਚਾਹੀਦੀ ਹੈ। ਚਲੋ ਅੱਗੇ ਦੇਖਦੇ।
ਕੁੜੀ ਦੇ ਸਹੁਰਾ ਪਰਿਵਾਰ ਹੈ ਨਹੀਂ, ਲਾਵਾਂ ਨਹੀਂ ਦਿਖਾਈਆਂ, ਇਹ ਨਹੀਂ ਦਿਖਾਇਆ, ਉਹ ਨਹੀਂ ਦਿਖਾਇਆ, ਘਰ 'ਚ ਖੁਸ਼ੀ ਦਾ ਮਾਹੌਲ ਹੈ ਨਹੀਂ, ਇਹ ਉਹ।
ਯਾਰ ਪਤਾ ਕੀ ਗੱਲ ਹੁੰਦੀ ਹੈ, ਜਦੋਂ ਤੁਸੀਂ ਇੱਕ ਇੱਕ ਆਪਣੀ ਚੀਜ਼ ਹੈ ਨਾ ਸੋਸ਼ਲ ਮੀਡੀਆ 'ਤੇ ਪਾ ਦੇਣੀ ਹੈ, ਮਤਲਬ ਤੁਸੀਂ ਸਾਰਾ ਕੁਝ ਖਾਣਾ ਪੀਣਾ ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਅਪ ਡਾਊਨਸ ਕੁਝ ਵੀ ਚੱਲੇ, ਤੁਸੀਂ ਸਭ ਕੁਝ ਪਾ ਦੇਣਾ, ਫਿਰ ਆਡੀਅੰਸ ਨੂੰ ਨਾ ਮਤਲਬ ਕਿ ਉਮੀਦ ਜਾਗ ਜਾਂਦੀ ਹੈ ਕਿ ਉਹਨਾਂ ਨੂੰ ਫਿਰ ਇੰਟਰਸਟ ਆ ਜਾਂਦਾ ਹੈ, ਉਹ ਦੇਖਣਗੇ। ਕਿਉਂ? ਜਿਹਨੂੰ ਇੰਟਰਸਟ ਹੋਏਗਾ ਉਹ ਹੀ ਦੇਖੇਗਾ ਨਾ, ਜਿਹਨੂੰ ਇੰਟਰਸਟ ਨਹੀਂ ਹੋਏਗਾ ਤਾਂ ਉਹ ਕਿਉਂ ਦੇਖੇਗਾ? ਤੇ ਜਿਹਨੂੰ ਇੰਟਰਸਟ ਹੈ ਉਹ ਪੁੱਛੇਗਾ ਕਿ ਹਾਂ ਇੱਦਾਂ ਕਿਉਂ ਨਹੀਂ ਆ, ਕਿਉਂਕਿ ਉਹਦੀ ਅੰਗੇਜਮੈਂਟ ਬਹੁਤ ਜ਼ਿਆਦਾ ਅੱਛੀ ਹੋਈ ਸੀਗੀ ਨਾ, ਤੇ ਉਹਦੇ ਅਕੋਰਡਿੰਗਲੀ ਤੇਰਾ ਕੁਝ ਨਹੀਂ ਹੋਇਆ ਸੀਗਾ, ਤੇ ਲੋਕਾਂ ਨੇ ਫਿਰ ਕੁਐਸਚਨ ਕਰਨਾ ਹੀ ਹੈ, ਤੇ ਤੁਸੀਂ ਸਿੰਪਲੀ ਵੇ ਨਾਲ ਆਨਸਰ ਦੇ ਦਿਓ, ਹਨਾ। ਪਰ ਨਹੀਂ, ਜਦੋਂ ਤੱਕ ਫਿਰ ਲੋਕੀ ਕੁਐਸਚਨ ਨਹੀਂ ਕਰਨਗੇ ਤੱਕ ਅਸੀਂ ਆਨਸਰ ਨਹੀਂ ਦੇਣਾ। ਤੁਸੀਂ ਪਹਿਲੇ ਹੀ ਦੱਸ ਸਕਦੇ ਸੀਗੇ ਸਾਰਾ ਕੁਝ ਨਾ, ਵਿਚਾਰੀ ਇੰਨੀਆਂ ਗਾਲਾਂ ਖਾਂਦੀ।
ਉਹ ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ ਵੀ ਮਤਲਬ ਮੇਰੇ ਡੈਡੀ ਇੰਨੇ ਜੋਗੇ ਹੈ ਨਹੀਂ, ਗਰੀਬ ਘਰ ਤੋਂ ਅਸੀਂ, ਬਹੁਤ ਗਰੀਬ ਘਰ ਤੋਂ ਆ। ਤੇ
ਯਾਰ ਇਹ ਤਾਂ ਸਾਰਾ ਜੁੜਿਆ, ਹੁਣ ਤੂੰ ਬਹੁਤ ਗਰੀਬ ਵਾਲਾ ਬਹਾਨਾ ਨਹੀਂ ਮਾਰ ਸਕਦੀ, ਠੀਕ ਹੈ, ਕਿਉਂਕਿ ਹੁਣ ਤੁਸੀਂ ਕੋਈ ਗਰੀਬ ਨਹੀਂ ਹੋ, ਤੁਸੀਂ ਵਧੀਆ ਇਨਕਮ ਕਮਾ ਰਹੀ ਹੈ ਤੇਰੀ ਭੈਣ, ਹਨਾ। ਹੁਣ ਤੂੰ ਜੇ ਤੇਰੇ ਵਿਆਹ ਦੇ ਵਿੱਚ ਆਪਣੇ ਘਰ ਵਾਲੇ ਨੂੰ ਉਹ ਸੋਨੇ ਦੀ ਮੁੰਦਰੀ ਦੇ ਸਕਦੀ ਹੈ, ਠੀਕ ਹੈ, ਤਾਂ ਉਹ ਕੋਈ ਗਰੀਬ ਤਾਂ ਹੈ ਨਹੀਂ ਹੈ। ਇਹ ਨਾ ਸਿੰਪਥੀ ਕਾਰਡ ਨਾ ਖੇਲਿਆ ਕਰੋ ਗਰੀਬੀ ਵਾਲਾ, ਕਦੇ ਰੰਗ ਨੂੰ ਲੈ ਕੇ, ਕਦੇ ਗਰੀਬੀ ਨੂੰ ਲੈ ਕੇ, ਮਤਲਬ ਕੁਛ ਵੀ ਬੋਲ ਦੋ,
ਜਿੰਨਾ ਹੋ ਸਕਿਆ ਉਨਾ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਠੀਕ ਹੈ। ਅਤੇ ਵਧੀਆ ਮੈਂ ਖੁਸ਼ ਹਾਂ ਆਪਦੀ ਲਾਈਫ 'ਚ। ਅਤੇ ਸੋ ਪਲੀਜ਼ ਇੱਦਾਂ ਦਾ ਕੁਛ ਵੀ ਕਮੈਂਟ ਨਾ ਕਰਿਆ ਕਰੋ। ਮੈਨੂੰ ਵੈਸੇ ਵੀ ਇੰਨਾ ਵਿਆਹ ਜਿਹੜੇ ਖਰਚ ਕਰਦੇ ਆ, ਇਹ ਫੋਰਮੈਲਟੀਆਂ ਕਰਦੇ ਆ ਨਾ, ਲੋਕਾਂ ਨੂੰ ਦਿਖਾ ਦਿਖਾਵਾ ਕਰਦੇ ਆ,
ਦੇਖ, ਪਹਿਲੀ ਗੱਲ ਹੈ ਕਿ ਵਿਆਹ ਕੋਈ ਫੋਰਮੈਲਿਟੀ ਨਹੀਂ ਹੁੰਦੀ, ਜਿਹਦੇ ਕੋਲ ਜਿੰਨੀ ਹਿੰਮਤ ਹੁੰਦੀ ਹੈ ਨਾ, ਉਹ ਉਨਾ ਕਰਦਾ ਹੈ, ਠੀਕ ਹੈ। ਜੇ ਮੈਨੂੰ ਲੱਗਦਾ ਕਿ ਮੈਂ ਪੰਜ ਲੱਖ ਲਾ ਸਕਦੀ, ਮੈਂ ਦਸ ਲੱਖ ਲਾ ਸਕਦੀ, ਤੇ ਮੈਂ ਲਗਾਉਂਗੀ। ਓਬਵੀਅਸਲੀ ਹਰ ਬੰਦੇ ਦੀ ਲਾਈਫ ਦੇ ਵਿੱਚ ਇੱਕ ਵਾਰ ਆਉਂਦਾ ਇਹ। ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ। ਕਈ ਬੰਦਿਆਂ ਨੂੰ ਇੱਦਾਂ ਲੱਗਦਾ ਕਿ ਇਹ ਸਭ ਕੁਝ ਪੈਸੇ ਵੇਸਟ ਹੁੰਦੇ, ਕਈਆਂ ਲੱਗਦਾ ਕਿ ਯਾਰ ਸਾਡੀ ਪੂਰੀ ਜ਼ਿੰਦਗੀ ਕਮਾਉਣਾ ਹੈ, ਸਾਡੀ ਜ਼ਿੰਦਗੀ ਦਾ ਇੱਕ ਬਹੁਤ ਸੋਹਣਾ ਪਲ ਹੁੰਦਾ ਹੈ ਨਾ, ਇਹਦੇ 'ਤੇ ਅਸੀਂ ਲਾਣੇ। ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਹੁਣ ਤੇਰੀ ਸੋਚ ਇਹ ਹੈ ਕਿ ਕਹਿੰਦੀ ਦਿਖਾਵਾ ਕਰਨਾ। ਦੇਖ ਹੁਣ ਦੇਖ, ਫੋਰ ਐਗਜ਼ਾਮਪਲ ਤੇਰੀ sister ਲੈ ਕੇ ਚੱਲੀ ਹੈ ਨਾ, ਉਹ ਵੀ ਤਾਂ ਸੋਸ਼ਲ ਮੀਡੀਆ 'ਤੇ ਸਭ ਕੁਝ ਪਾਉਂਦੀ ਹੈ। ਹੁਣ ਇਹਦੇ ਵਿਆਹ 'ਤੇ ਉਹਦੇ ਪਾਰਲਰ ਗਈ ਸੀਗੀ, ਉੱਥੇ ਮੁੰਦਰੀ ਪਾ ਦੇ ਰਹੀ ਸੀ, ਉਹ ਵੀ ਉਹਨੂੰ ਸੋਸ਼ਲ ਮੀਡੀਆ 'ਤੇ ਹੀ ਦੇ ਰਹੀ ਸੀਗੀ। ਫਿਰ ਹੁਣ ਪਿੱਛੇ ਰੋਜ਼ ਡੇ ਮਨਾ ਰਹੇ ਸੀਗੇ, ਉਹ ਵੀ ਸੋਸ਼ਲ ਮੀਡੀਆ 'ਤੇ ਹੀ ਮਨਾ ਰਹੇ ਸੀਗੇ। ਤੇ ਇਹ ਵੀ ਤਾਂ ਇੱਕ ਦਿਖਾਵਾ ਹੀ ਹੈ। ਹਰ ਬੰਦੇ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ ਹੈ ਨਾ। ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਅਗਰ ਕੋਈ ਵੱਡਾ ਵਿਆਹ ਕਰ ਰਿਹਾ ਹੈ ਨਾ ਤੇ ਉਹ ਦਿਖਾਵਾ ਕਰ ਰਿਹਾ। ਅਗਲੇ ਦੀ ਹਿੰਮਤ ਹੈ ਯਾਰ, ਅਗਲਾ ਕਰਦਾ ਹੈ।
ਪਸੰਦ ਸੀ, ਇਸ ਕਰਕੇ ਮੈਂ ਸਿੰਪਲ ਹੀ ਕਰਾਇਆ, ਠੀਕ ਹੈ। ਅਤੇ ਜਿੰਨਾ ਹੋ ਸਕਿਆ ਸੀ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਮੈਂ ਬਹੁਤ ਖੁਸ਼ ਹਾਂ, ਠੀਕ ਹੈ। ਅਤੇ
ਸਿੰਪਲ ਵਿਆਹ ਦੇ ਵਿੱਚ ਲਾਵਾਂ ਤਾਂ ਹੁੰਦੀਆਂ ਹੀ ਹੈ, ਕੋਈ ਇਹ ਤਾਂ ਹੈ ਨਹੀਂ ਕਿ ਤੁਸੀਂ ਪਾਰਲਰ ਤੋਂ ਤਿਆਰ ਹੋਈ ਤਾਂ ਸਹੁਰਿਆਂ ਦੇ ਚ। ਕਿੱਦਾਂ ਆਪਣੇ ਆਪ ਨੂੰ ਹੁਣ ਨਾ ਮਤਲਬ ਉਹ ਕਰ ਰਹੀ ਹੈ, ਸਾਫ਼ ਸਫਾਈਆਂ ਦੇ ਰਹੀ ਹੈ ਕਿ ਅਸੀਂ ਇੱਦਾਂ ਇੱਦਾਂ। ਚਲੋ ਦੇਖਦੇ ਅੱਗੇ ਇਹਨਾਂ ਦੇ।
ਸੀ ਮੇਰੇ ਡੈਡੀ ਨੇ ਮੇਰੇ ਲਈ ਕੀਤਾ, ਮੈਂ ਬਹੁਤ ਖੁਸ਼ ਹਾਂ, ਠੀਕ ਹੈ। ਅਤੇ ਪਲੀਜ਼ ਜੈਲਸੀ ਕਰਦੇ ਜੋ ਕਰੀ ਜਾਣ, ਮੈਨੂੰ ਇਹਨਾਂ ਤੋਂ ਕੋਈ ਮਤਲਬ ਨਹੀਂ ਹੈਗਾ।
ਕਿਸ ਗੱਲ ਨੂੰ ਲੈ ਕੇ ਜੈਲਸੀ ਕਰਨੀ ਹੈ? ਕਿਸ ਗੱਲ ਨੂੰ ਲੈ ਕੋਈ ਤਾਂ ਚੀਜ਼ ਹੋਈ ਨਹੀਂ ਚਾਹੀਦੀ ਜੈਲਸੀ ਕਰਨ ਵਾਸਤੇ। ਕਿਸ ਗੱਲ ਨੂੰ ਲੈ ਕੇ ਜੈਲਸੀ ਕਰਨੀ ਹੈ? ਕੀ ਇਹੋ ਜਿਹਾ ਤੇਰੇ ਕੋਲ ਜੋ ਲੋਕੀ ਜੈਲਸੀ ਕਰਨ ਤੇਰੇ ਕੋਲੋਂ? ਕੁਛ ਵੀ। ਇੱਕ ਤਾਂ ਵਿਚਾਰੇ ਯਾਰ ਮੈਨੂੰ ਇਹਨਾਂ ਦੇ ਸਬਸਕ੍ਰਾਈਬਰਾਂ ਤੋਂ ਨਾ ਤਰਸ ਆਉਂਦਾ। ਇੱਕ ਤਾਂ ਵਿਚਾਰੇ ਇਹਨਾਂ ਨੂੰ ਸਬਸਕ੍ਰਾਈਬ ਕਰਨ, ਦੂਜਾ ਇਹਨਾਂ ਨੂੰ ਵਿਊਜ਼ ਦੇਣ, ਤੇ ਜਾਂ ਜੈਲਸੀ ਵਾਲਾ ਟੈਗ ਵੀ ਲੈ ਕੇ ਜਾਣ।
ਬੈਗਨ।
ਜਾਣ। ਜੋ ਮੈਨੂੰ ਸਪੋਰਟ ਕਰਦੇ ਆ ਉਹਨਾਂ ਲਈ ਬਹੁਤ ਬਹੁਤ ਧੰਨਵਾਦ, ਠੀਕ ਹੈ। ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ ਅਤੇ ਮੇਰੀ ਲਾਈਫ
ਕਿਆ ਲਾਈਫ ਕੱਟੀ ਤਾਂ ਅੱਗੇ ਮੇਰੀ ਲਾਈਫ ਬਸ ਖਤਮ।
ਥੋੜ੍ਹਾ ਜਿਹਾ ਰਸੋਈ ਵੱਲ ਵੀ ਧਿਆਨ ਦੇਣਾ। ਸਬਜ਼ੀ ਕਾਹਦੀ ਬਣਾਵਾਂ? ਚਲੋ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਜਦੋਂ ਹੱਬੀ ਜੀ ਆਉਣਗੇ ਉਦੋਂ ਹੀ ਬਣਾਉਂਗੀ ਰੋਟੀ।
ਕਹਿੰਦੀ ਸਬਜ਼ੀ ਕਾਹਦੀ ਬਣਾਵਾਂ, ਚਲੋ ਆਟਾ ਗੁੰਨ ਕੇ ਇਹਨੂੰ ਵੀ ਨਹੀਂ ਆਉਂਦੀ ਹੋਣੀ ਬਣਾਉਣੀ, ਜਿੱਦਾਂ ਉਹ ਖੇ ਪਾਉਂਦੀ ਉੱਦਾਂ ਇਹ ਪਾਉਂਦੀ ਹੋਣੀ। ਬੀਜੀ।
ਜਦੋਂ ਹੱਬੀ ਜੀ ਆਉਣਗੇ ਉਦੋਂ ਹੀ ਬਣਾਉਂਗੀ ਰੋਟੀ।
ਹੱਬੀ ਜੀ ਦੀ ਕਰਦੇ ਆ ਵੇਟ, ਉਹਨਾਂ ਟਾਈਮ ਮੈਂ
ਯਾਰ ਦੇਖ, ਜਾਂ ਤਾਂ ਬੰਦਾ ਸੱਚ ਬੋਲ ਦੇਵੇ ਹੈ ਨਾ, ਤੂੰ ਇੱਥੇ ਘਰ 'ਚ ਆਈ ਹੈ ਨਾ, ਤੇਰੇ ਘਰ ਵਾਲੇ ਦਾ ਕੋਈ ਤਾਂ ਘਰ ਹੋਣਾ ਹੀ ਹੈ ਨਾ, ਨਾ ਤੇਰਾ ਕੋਈ ਰਿਸ਼ਤੇਦਾਰ, ਨਾ ਇੱਥੇ ਕੁਛ ਹੀ ਲੱਗੀ ਨਹੀਂ ਰਿਹਾ ਕਿ ਵਿਆਹ ਹੋਇਆ ਜਾਂ ਕੁਛ ਹੋਇਆ। ਜਾਂ ਤਾਂ ਤੁਸੀਂ ਲੋਕਾਂ ਨੂੰ ਸੱਚ ਦੱਸਿਆ ਕਰੋ, ਜੇ ਤੁਸੀਂ ਬਲੌਗਿੰਗ ਕਰਨੀ ਹੈ ਫਿਰ ਸੱਚ ਦੱਸਿਆ ਕਰੋ ਲੋਕਾਂ ਨੇ ਕਿ ਸਾਡੀ ਲਾਈਫ 'ਚ ਇਹ ਹੈ, ਉਹ ਹੈ। ਫਿਰ ਜਦੋਂ ਲੋਕੀ ਕਮੈਂਟ ਕਰਦੇ ਆ, ਫਿਰ ਤੁਹਾਡੇ ਵਰਗੇ ਆ ਜਾਂਦੇ ਕਿ ਹਾਂ ਸਾਨੂੰ ਰੋਸਟ ਕਰਦੇ ਆ, ਸਾਨੂੰ ਬੋਲਦੇ ਆ, ਕਿਉਂਕਿ ਲੋਕਾਂ ਨੇ ਤਾਂ ਫਿਰ ਬੋਲਣਾ ਹੀ ਹੈ। ਫਿਰ ਇੱਕ ਨਵਾਂ ਸਿੰਪਥੀ ਕਾਰਡ ਸ਼ੁਰੂ ਹੋ ਜਾਂਦਾ, ਅਸੀਂ ਗਰੀਬ ਐ, ਲੋਕੀ ਸਾਡਾ ਮਜ਼ਾਕ ਉਡਾਉਂਦੇ ਆ, ਤੇਰੀ ਭੈਣ ਨੂੰ ਇੰਨੇ ਵਿਊਜ਼ ਆਉਂਦੇ ਆ, ਹੁਣ ਵੀ ਤੁਸੀਂ ਗਰੀਬ ਹੋ, ਫਿਰ ਤਾਂ ਤੁਸੀਂ ਕਦੇ ਅਮੀਰ ਹੋ ਹੀ ਨਹੀਂ ਸਕਦੇ। ਨਾ ਨੱਕੋ, ਨੈਵਰ।
मैं गरीब हूँ।
ਓਏ ਬੋਲ ਪਾ ਦੀਦੀ, ਬੋਲਦਾ ਨਹੀਂ ਇਹ, ਫਿਰ ਇਹਦਾ ਕੀ ਫਾਇਦਾ?
ਫਰਸਟ੍ਰੇਟ ਜਿਹੀ ਲੱਗਦੀ ਹੈ ਨਾ ਇਹ, ਲਾਈਕ ਹਨਾ, ਬੋਲਦਾ ਨਹੀਂ। ਤੇਰੇ ਤਾਏ ਦੀ ਕੁੜੀ ਤੇ ਪਹਿਲੀ ਵਾਰ ਗਈਆਂ ਦੇ ਘਰ, ਪਤਾ ਹੀ ਹੋਣਾ ਨਹੀਂ ਬੋਲਦਾ ਏ ਉਹ।
ਫਿਰ ਇਹਦਾ ਕੀ ਫਾਇਦਾ, ਛੱਡ ਦੋ ਵਿਚਾਰੇ ਨੂੰ, ਡਾਹ ਦੋ।
ਮੇਰੇ ਮੂੰਹ 'ਚ ਨਿਕਲਣ ਲੱਗਾ ਸੀ, ਕੱਟ ਕੇ ਅਚਾਰ ਬਣਾ। ਮੈਂ ਵੈਜੀਟੇਰੀਅਨ ਆ, ਐਵੇਂ ਨਾ ਕਿਤੇ ਗਲਤ ਤਰੀਕੇ ਨਾਲ ਲੈ ਜਾਇਓ, ਮੈਂ ਵੈਸੇ ਫਨ ਵਿੱਚ ਹੋਇਆ ਨਹੀਂ। ਕਹਿੰਦੀ ਫਾਇਦਾ ਨਹੀਂ, ਮੈਂ ਕੱਟ ਕੇ ਅਚਾਰ ਬਣਾ ਲਓ।
ਲਓ ਜੀ, ਹੱਬੀ ਜੀ ਆ ਗਏ, ਹੁਣ ਆਪਾਂ ਰੋਟੀ ਬਣਾਉਂਦੇ ਆ।
ਫਾਈਨਲੀ ਇਹਦੇ ਹੱਬੀ ਜੀ ਦੇ ਦਰਸ਼ਨ ਹੋ ਗਏ।
ਰੋਟੀ ਬਣਾਉਣ ਤੋਂ ਬਾਅਦ ਖਾ ਕੇ ਤੇ ਗੁੱਡ ਨਾਈਟ ਸਾਰਿਆਂ ਨੂੰ, ਠੀਕ ਹੈ।
ਬੜੇ ਲੋਕੀ ਕਹਿੰਦੇ ਸੀਗੇ ਕਿ ਇਹਦਾ ਘਰ ਵਾਲਾ ਪਤਾ ਨਹੀਂ ਕਿੱਥੇ ਹੈ। ਦੇਖੋ,
ਤੇ ਕਿੱਦਾਂ ਲੱਗਿਆ ਮੇਰਾ ਬਲੌਗ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਫਾਈਨਲੀ ਹੱਬੀ ਜੀ ਆ ਗਏ ਤੇ ਸਾਰਿਆਂ ਨੂੰ ਗੁੱਡ ਨਾਈਟ। ਸ਼ਾਮ ਦੇ ਵੇਲੇ ਲੱਗੀ।
Thank you.
ਕਿਆ ਸੀਗਾ ਇਹ 'ਚ? ਕੁਛ ਨਹੀਂ ਸੀਗਾ। ਮੈਨੂੰ ਲੱਗਾ ਕੁਛ ਫਨੀ ਹੋਏਗਾ ਨਾ, ਕੁਛ ਫੰਕਸ਼ਨ ਹੋਏਗਾ, ਕੋਈ ਵਧੀਆ ਗੱਲ ਸੁਣਾਓਗੀ ਆਪਣੇ ਵਿਆਹ ਦੀ। ਇਹ ਤਾਂ ਸੈਡ ਸਟੋਰੀ ਜੀ ਸੁਣਾ ਕੇ ਚਲੀ ਗਈ। ਆਪਣੇ ਕਮ ਸੇ ਕਮ ਆਪਣੇ ਘਰ ਵਾਲੇ ਦੋ ਤਿੰਨ ਲਾਈਨਾਂ ਉਹਦੇ ਮੂੰਹੋਂ ਹੀ ਬੁਲਵਾ ਦਿੰਦੀ, ਲੋਕਾਂ ਨੂੰ ਲੱਗ ਜਾਂਦਾ ਹਾਂ ਠੀਕ ਠਾਕ ਹੈ ਇਹਦੇ ਘਰ 'ਚ ਸਾਰਾ ਕੁਛ। ਹਾਂ, ਅੱਜ ਤਾਂ ਮੇਰਾ ਵੀਡੀਓ ਬੜਾ ਬੋਰਿੰਗ ਬਣਿਆ ਹੋਣਾ ਹੈ। ਚਲੋ ਜਿਵੇਂ ਦਾ ਬਣਿਆ, ਹੁਣ ਮੈਂ ਕੁਛ ਨਹੀਂ ਕਰ ਸਕਦੀ। ਮੇਰੇ ਕੋਲ ਹੁਣ ਹੋਰ ਟਾਈਮ ਹੈ ਨਹੀਂ ਕਿ ਮੈਂ ਕਿਸੇ ਹੋਰ ਨੂੰ ਪਕੜਾਂ ਉਹਦੇ 'ਤੇ ਬੋਲਾਂ। ਜਿਵੇਂ ਦਾ ਹੋਇਆ ਮੈਂ ਅਪਲੋਡ ਕਰ ਦੇਣਾ ਹੈ। ਅਤੇ ਹਾਂਜੀ, ਜੇਕਰ ਤੁਹਾਨੂੰ ਮੇਰਾ ਵੀਡੀਓ, ਹਾਂ ਇਸ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ, ਮੈਨੂੰ ਨਾ ਇੱਕ ਕਮੈਂਟ ਆਇਆ ਸੀਗਾ ਪ੍ਰੀਤ ਆਕਾਸ਼ ਨੂੰ ਲੈ ਕੇ ਹੈ ਨਾ, ਕਿ ਉਹਦੇ ਉਹਨੇ ਨਾ ਬਲੌਗ ਪਾ ਦਿੱਤਾ, ਤੁਸੀਂ ਉਹਦਾ ਰੋਸਟ ਕਰੋ। ਉਹਦੀ ਤੁਹਾਨੂੰ ਪਤਾ ਹੀ ਹੈ ਨਾ ਕੁੜੀ ਦਾ ਹੋਇਆ ਜੋ ਵੀ ਹੈ ਨਾ, ਅਤੇ ਉਹ ਲਾਂਤਾ ਵਾ ਉਹ। ਯਾਰ ਦੇਖ, ਮੈਂ ਨਾ ਆਹ ਨਹੀਂ ਕਰ ਸਕਦੀ, ਮੈਂ ਨਾ ਇੱਕ ਮਤਲਬ ਫਨ ਕਹਿ ਦਿਓ, ਰਿਐਕਸ਼ਨ ਕਹਿ ਦਿਓ ਹੈ ਨਾ, ਇਸ ਚੀਜ਼ ਨੂੰ ਲੈ ਕੇ ਕਰ ਸਕਦੀ। ਮਤਲਬ ਕਿਸੇ ਦੀ ਮੌਤ ਦਾ ਜਾਂ ਬਿਮਾਰੀ ਦਾ ਮੈਂ ਮਜ਼ਾਕ ਨਹੀਂ ਬਣਾ ਸਕਦੀ। ਇਹ ਨਹੀਂ ਕਿ ਮੈਨੂੰ ਉਸ ਚੀਜ਼ ਤੋਂ, ਮੈਨੂੰ ਉਹਨਾਂ ਤੋਂ ਡਰ ਲੱਗਦਾ ਜਾਂ ਮੇਰੇ ਕੋਲ ਮਾਸੀ ਦਾ ਮੁੰਡਾ, ਇੱਦਾਂ ਦਾ ਕੁਛ ਨਹੀਂ ਹੈ। ਪਤਾ ਕੀ ਕਹਿੰਦਾ, ਕਈ ਚੀਜ਼ਾਂ ਨੂੰ ਨਾ ਅਸੀਂ ਬੜੀ ਮਤਲਬ ਕਰੀਬ ਤੋਂ ਦੇਖਿਆ ਹੋਇਆ ਹੈ, ਇਸ ਕਰਕੇ ਨਾ ਸਾਡੀ ਹਿੰਮਤ ਨਹੀਂ ਪੈਂਦੀ। ਮੈਂ ਆਪਣੀ ਗੱਲ ਕਰਦੀ, ਮੈਂ ਬਹੁਤ ਕਰੀਬ ਤੋਂ ਦੇਖਿਆ ਹੋਇਆ, ਮੇਰੀ ਨਾ ਹਿੰਮਤ ਨਹੀਂ ਪੈਂਦੀ ਕਿ ਮੈਂ ਕਿਸੇ ਨੂੰ ਇੱਦਾਂ ਦਾ ਮਿਹਣਾ ਮਾਰਾਂ, ਲਾਹਨਤਾਂ ਪਾਵਾਂ। ਮੈਂ ਦੇਖਿਆ ਉਹਨਾਂ ਦਾ ਵਲੋਗ, ਮੈਂ ਨੋਟ ਮੈਂ ਦੇਖਿਆ, ਮੈਨੂੰ ਕੁਛ ਜਿਹਾ ਲੱਗਿਆ ਨਹੀਂ। ਫਿਰ ਮੈंने ਕਿਹਾ ਹਾਂ ਅੱਗੇ ਇਨ ਫਿਊਚਰ ਜਾ ਕੇ ਜਦੋਂ ਗੰਦ ਖਿਲਾਰਨਗੇ, ਫਿਰ ਜ਼ਰੂਰ ਮੈਂ ਰੋਸਟ ਕਰੂੰਗੀ। ਲੇਕਿਨ ਫਿਲਹਾਲ ਦੀ ਘੜੀ ਉਹ ਪੁਰਾਣੀ ਸਿਚੁਏਸ਼ਨ ਨੂੰ ਲੈ ਕੇ, ਉਹਨਾਂ ਦੀ ਡਾਟਰ ਨੂੰ ਲੈ ਕੇ ਮੈਂ ਕੁਝ ਬੋਲਾਂ, I have no guts. ਮੈਨੂੰ ਕਿਸੇ ਦੀ ਬਿਮਾਰੀ ਜਾਂ ਕਿਸੇ ਦੀ ਡੈਥ, ਇਹ ਦੋ ਚੀਜ਼ਾਂ ਬਾਰੇ ਤਾਂ ਮੈਂ ਬਿਲਕੁਲ ਨਹੀਂ ਬੋਲ ਸਕਦੀ। ਠੀਕ ਹੈ, ਜੋ ਵੀ ਹੈ ਵਟਐਵਰ, ਅੱਗੇ ਜਾ ਕੇ ਉਹ ਜਦੋਂ ਖੇਖਣ ਕਰਨਗੇ ਫਿਰ ਆਪਾਂ ਇਹਨਾਂ ਨੂੰ ਜ਼ਰੂਰ ਲਪੇਟਾਂਗੇ। ਬਾਕੀ ਹਾਂਜੀ, ਜੇਕਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਾ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਜ਼ਰੂਰ ਕਰੋ। ਮੈਨੂੰ ਪਤਾ ਹੈ ਅੱਜ ਦਾ ਥੋੜਾ ਬੋਰਿੰਗ ਜਿਹਾ ਹੋਣਾ ਹੈ, ਪੱਕਾ ਮੈਨੂੰ ਪਤਾ ਇਦਾਂ ਦਾ ਹੀ ਹੋਣਾ ਹੈ। ਤੇ like, share, comment. Okay guys, bye bye, take care.